ਬਿਲਕੁਲ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਬਿਕਰਮ ਮਜੀਠੀਆ ਪੰਜਾਬ ਦੇ ਇੱਕ ਵੱਡੇ ਲੀਡਰ ਹੈ ਔਰ ਸੁਰੱਖਿਆ ਜਿਹੜੀ ਇਹਨਾਂ ਨੂੰ ਮਿਲੀ ਹੋਈ ਹੈ, ਉਹ ਅੱਜ ਦੀ ਨਹੀਂ ਮਿਲੀ ਹੋਈ, ਉਹ ਬਹੁਤ ਪੁਰਾਣੀ ਹੈ।
ਜੀ।
ਜੇ ਆਪਾਂ ਅਕਾਲੀ ਦਲ ਦੇ ਦਾਅਵੇ ਦੇ ਉੱਤੇ ਵਿਸ਼ਵਾਸ ਕਰੀਏ ਤਾਂ ਉਹ ਕਹਿੰਦੇ ਸੁਰੱਖਿਆ ਇਹਨਾਂ ਨੂੰ ਉਦੋਂ ਮਿਲੀ ਸੀ ਜਦੋਂ ਦੇਸ਼ ਦੇ ਵਿੱਚ ਯੂਪੀਏ ਦੀ ਸਰਕਾਰ ਹੁੰਦੀ ਸੀ ਤੇ ਡਾਕਟਰ ਮਨਮੋਹਨ ਸਿੰਘ ਇਸ ਦੇਸ਼ ਦੇ ਪ੍ਰਧਾਨ ਮੰਤਰੀ ਹੁੰਦੇ ਸੀ।
ਜੀ।
ਪਰ ਉਹ ਕਹਿੰਦੇ ਵੀ ਹੁਣ ਅਚਨਚੇਤ ਇਹਦੀ ਸੁਰੱਖਿਆ ਹਟਾ ਦਿੱਤੀ ਗਈ ਹੈ। ਤੇ ਸੁਰੱਖਿਆ ਹਟਾਉਣ ਦਾ ਕਾਰਨ ਇਹ ਹੈ ਕਿ ਭਗਵੰਤ ਸਿੰਘ ਮਾਨ ਨੂੰ ਮੂਹਰੇ ਹੋ ਕੇ ਟੱਕਰਦੇ ਹੈ।
ਜੀ।
ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਅਕਾਲੀ ਦਲ ਵਾਲੇ ਜਾਂ ਵਿਰੋਧੀ ਧਿਰਾਂ ਵਾਲੇ ਭਗਵੰਤ ਸਿੰਘ ਮਾਨ ਦੀ ਆਲੋਚਨਾ ਕਰਦੇ ਹੈ। ਲੇਕਿਨ ਚੰਦੀ ਸਾਹਿਬ, ਦੋ ਬੰਦੇ ਆ ਪੰਜਾਬ ਦੇ ਵਿੱਚ ਜਿਨ੍ਹਾਂ ਬੰਦਿਆਂ ਦੇ ਕੋਲੇ ਜਿਹੜੀ ਇਨਫੋਰਮੇਸ਼ਨ ਹੈ ਬੜੀ ਸਟੀਕ ਹੁੰਦੀ ਹੈ।
ਜੀ।
ਜਦੋਂ ਉਹ ਬੋਲਦੇ ਆ, ਸਾਰੇ ਤੱਥ ਲੈ ਕੇ ਬੋਲਦੇ ਆ ਔਰ ਉਹ ਸਰਕਾਰ ਨੂੰ ਕਟਹਿਰੇ 'ਚ ਖੜਾ ਕਰ ਦਿੰਦੇ ਆ।
ਜੀ।
ਮਿਸਾਲ ਦੇ ਤੌਰ ਤੇ ਆਪਾਂ ਦੇਖੀਏ, ਬਿਕਰਮ ਸਿੰਘ ਮਜੀਠੀਆ ਨੇ ਪਿਛਲੇ ਸਮੇਂ ਦੇ ਵਿੱਚ ਭਗਵੰਤ ਸਿੰਘ ਮਾਨ ਨੂੰ ਟਾਰਗੇਟ ਉਦੋਂ ਕੀਤਾ ਜਦੋਂ ਇਹਨਾਂ ਨੂੰ ਵਾਰ-ਵਾਰ ਐਸਆਈਟੀ ਦੇ ਸਾਹਮਣੇ ਪਟਿਆਲੇ ਬੁਲਾਇਆ ਜਾ ਰਿਹਾ ਸੀ।
ਜੀ।
ਔਰ ਪਟਿਆਲੇ ਇਹ ਜਾ ਕੇ ਆਪਣੀ ਗੱਲਬਾਤ ਕਰਦੇ ਹੁੰਦੇ ਸੀ। ਜਿਵੇਂ ਕਿ ਬਿਕਰਮ ਦਾ ਸੁਭਾਅ ਹੈ, ਜਦੋਂ ਇਹ ਜਾਂਦਾ ਹੈ ਉਸ ਵੇਲੇ ਵੀ ਮੀਡੀਆ ਨੂੰ ਮਿਲਦਾ ਹੈ। ਜਦੋਂ ਕਈ ਕਈ ਘੰਟੇ ਇਹਦੀ ਪੁੱਛਗਿੱਛ ਹੁੰਦੀ ਹੈ, ਬਾਹਰ ਆਉਂਦਾ ਤੇ ਫੇਰ ਆ ਕੇ ਮੀਡੀਆ ਨਾਲ ਗੱਲ ਕਰਦਾ ਹੈ। ਪਿਛਲੇ ਦਿਨਾਂ ਦੇ ਵਿੱਚ ਜਦੋਂ ਇਹ ਗਏ ਸੀਗੇ ਉੱਥੇ ਐਸਆਈਟੀ ਦੇ ਸਾਹਮਣੇ ਪੇਸ਼ ਹੋਣ ਲਈ, ਤੇ ਤੁਹਾਡੇ ਯਾਦ ਹੋਣਾ ਉਸ ਵੇਲੇ ਇਹਨੇ ਕਾਲੀਆਂ ਐਨਕਾਂ ਲਾਈਆਂ ਹੋਈਆਂ ਸੀ।
ਜੀ। ਬਿਲਕੁਲ ਜੀ।
ਕਾਲੀਆਂ ਐਨਕਾਂ ਲਾਈਆਂ ਹੋਈਆਂ ਸੀ, ਦਾੜ੍ਹੀ ਖੁੱਲ੍ਹੀ ਛੱਡੀ ਹੋਈ ਸੀ। ਔਰ ਉੱਥੇ ਜਾਂਦਿਆਂ ਸਾਰ ਇਹਨੇ ਥਾਪੀ ਵੀ ਮਾਰੀ ਤੇ ਇਸ ਬੰਦੇ ਨੇ ਆਪਣੀਆਂ ਮੁੱਛਾਂ ਨੂੰ ਵੱਟ ਵੀ ਦਿੱਤਾ।
ਜੀ।
ਕਾਲੀਆਂ ਐਨਕਾਂ ਦਾ ਹਵਾਲਾ ਵੀ ਦਿੱਤਾ। ਕਿਹਾ ਪੱਤਰਕਾਰਾਂ ਨੂੰ ਕਿ ਕਾਲੀ ਐਨਕ ਮੇਰੇ ਕਿਵੇਂ ਲੱਗਦੀ ਹੈ? ਤੇ ਨਾਲ ਪੱਤਰਕਾਰ ਸਵਾਲ ਪੁੱਛਣ ਲੱਗੇ ਕਿ ਸਵਾਲ ਤਾਂ ਤੁਸੀਂ ਮੈਥੋਂ ਪੁੱਛੀ ਜਾਂਦੇ ਹੋ, ਪਰ ਸਾਡੀਆਂ ਖਬਰਾਂ ਨਹੀਂ ਲਾਉਂਦੇ।
ਜੀ।
ਖਬਰਾਂ ਕਹਿੰਦੇ ਸ਼ਾਇਦ ਇਸ ਕਰਕੇ ਨਹੀਂ ਲਾਉਂਦੇ ਕਿ ਮੇਰੇ ਕਾਲੀਆਂ ਐਨਕਾਂ ਨਹੀਂ ਲੱਗੀਆਂ ਹੁੰਦੀਆਂ। ਲਓ ਜੀ, ਕਹਿੰਦੇ ਅੱਜ ਮੈਂ ਕਾਲੀਆਂ ਐਨਕਾਂ ਲਾ ਕੇ ਆ ਗਿਆ ਤੇ ਕਾਲੀਆਂ ਐਨਕਾਂ ਵਾਲਿਆਂ ਦੀਆਂ ਤੁਸੀਂ ਖਬਰਾਂ ਲਾਉਂਦੇ ਹੋ, ਉਹਨਾਂ ਦਾ ਮਤਲਬ ਸੀ ਭਗਵੰਤ ਮਾਨ ਦੀਆਂ ਖਬਰਾਂ ਲਾਉਂਦੇ ਹੋ।
ਬਿਲਕੁਲ ਜੀ।
ਫਿਰ ਉਹ ਕਹਿੰਦਾ ਮੇਰੀ ਕਾਲੀ ਐਨਕ ਤੇ ਉਹਦੀ ਐਨਕ ਦਾ ਫਰਕ ਦੇਖ ਲਓ ਕੀ ਹੈ। ਭਗਵੰਤ ਸਿੰਘ ਮਾਨ ਕਿਉਂਕਿ ਆਮ ਆਦਮੀ ਹੈ, ਉਹ ਪੰਜਾਬ ਦਾ ਮੁੱਖ ਮੰਤਰੀ ਜ਼ਰੂਰ ਹੈ, ਲੇਕਿਨ ਜਿਸ ਪਾਰਟੀ ਦੇ ਵਿੱਚ ਉਹ ਕੰਮ ਕਰਦਾ ਉਹਦਾ ਨਾਂ ਆਮ ਆਦਮੀ ਪਾਰਟੀ ਹੈ।
ਜੀ।
ਉਹ ਵੀ ਕਹਿੰਦੇ ਮੈਂ ਤਾਂ ਆਮ ਬੰਦਿਆਂ ਵਰਗਾ ਬੰਦਾ ਯਾਰ, ਮੈਂ ਕੋਈ ਖਾਸ ਹੈ ਹੀ ਨਹੀਂ। ਭਗਵੰਤ ਮਾਨ ਜੀ ਦਾਅਵਾ ਕਰਦੇ ਆ ਕਿ ਮੈਨੂੰ ਤਾਂ ਜਿੱਥੇ ਮਰਜ਼ੀ ਹੈ ਕੋਈ ਬਾਂਹ ਫੜ ਕੇ ਰੋਕ ਲੇ ਕਿ ਬਾਈ ਖੜ੍ਹੀਂ, ਸਾਡੀ ਗੱਲ ਸੁਣੀਂ ਤੇ ਮੈਂ ਗੱਲ ਸੁਣੂੰਗਾ।
ਜੀ।
ਇਹ ਉਹ ਦਾਅਵਾ ਕਰਦੇ ਆ, ਪਰ ਅਮਲ ਦੇ ਵਿੱਚ ਕੀ ਹੈ? ਤਾਂ ਉਹ ਜਿਹੜੀ ਕਾਲੀ ਐਨਕ ਲੱਗੀ ਹੈ ਤੇ ਫਿਰ ਉਹਦਾ ਹਵਾਲਾ ਦਿੰਦੇ ਆ, ਕਹਿੰਦੇ ਕਾਲੀ ਐਨਕ ਯਾਰ ਐਸ ਐਨਕ ਦਾ ਤੇ ਉਸ ਐਨਕ ਦਾ ਫਰਕ ਹੈ। ਜੇ ਉਹ ਚਾਹੇ ਤਾਂ ਮੇਰੇ ਵਾਲੀ ਐਨਕ ਲੈ ਸਕਦੇ ਹੈ।
ਜੀ।
ਗੱਲ ਇਹ ਠੀਕ ਹੈ ਕਿ ਐਨਕ ਐਨਕ ਦਾ ਫਰਕ ਹੈ, ਬੰਦੇ ਬੰਦੇ ਦਾ ਫਰਕ ਹੁੰਦਾ ਹੈ।
ਬਿਲਕੁਲ ਜੀ।
ਖਾਨਦਾਨ ਤੇ ਖਾਨਦਾਨ ਦਾ ਫਰਕ ਹੁੰਦਾ, ਨਾ ਕਾਹੂ ਸੇ ਦੋਸਤੀ ਤੇ ਨਾ ਕਾਹੂ ਸੇ ਵੈਰ, ਆਪਾਂ ਉਹਨਾਂ ਚੋਂ ਆਉਣੇ ਆ।
ਬਿਲਕੁਲ ਜੀ।
ਜੇ ਆਪਾਂ ਗੱਲ ਕਰੀਏ ਭਗਵੰਤ ਮਾਨ ਦੀ, ਭਗਵੰਤ ਮਾਨ ਕਹਿੰਦਾ ਜੀ ਮੈਂ ਤਾਂ ਇੱਕ ਟੀਚਰ ਦਾ ਮੁੰਡਾ। ਭਗਵੰਤ ਮਾਨ ਕਹਿੰਦਾ ਵੀ ਮੈਂ ਤਾਂ ਖੇਤਾਂ 'ਚ ਜਾਣਾ ਤੇ ਜਾ ਕੇ ਜੈਨ ਡੋਰੀ ਵੀ ਮੈਂ ਤਾਂ ਆਪ ਕੱਸਦਾ ਰਿਹਾ।
ਜੀ।
ਭਗਵੰਤ ਮਾਨ ਕਹਿੰਦੇ ਵੀ ਮੈਂ ਤਾਂ ਮੱਛਰ ਦੇ ਵਿੱਚ ਵੀ ਚਾਦਰ ਲੈ ਕੇ ਖੇਤਾਂ 'ਚ ਪੈਂਦਾ ਰਿਹਾ। ਲੇਕਿਨ ਜੇ ਆਪਾਂ ਬਿਕਰਮ ਸਿੰਘ ਮਜੀਠੀਆ ਦੀ ਗੱਲ ਕਰੀਏ ਤਾਂ ਉਹ ਬਹੁਤ ਵੱਡੇ ਖਾਨਦਾਨ ਚੋਂ ਆਉਂਦੇ ਹੈ।
ਸਰ ਸੁੰਦਰ ਸਿੰਘ ਮਜੀਠੀਆ ਜਿਹੜੇ ਉਹਨਾਂ ਦੇ ਪੜਦਾਦਾ ਜੀ ਸੀ ਜੀ, ਉਹ ਬਹੁਤ ਵੱਡੇ ਆਗੂ ਸੀ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪਹਿਲੇ ਪ੍ਰਧਾਨ ਵੀ ਸੀ ਉਹ। ਉਹ ਤੋਂ ਬਾਅਦ ਆਪਾਂ ਦੇਖੀਏ ਤੇ ਉਹਨਾਂ ਨੂੰ ਇਹ ਵੀ ਜਿਹੜਾ ਹੈਗਾ ਇਸ ਬਦਨਾਮੀ ਦਾ ਜਾਂ ਨੇਕਨਾਮੀ ਦਾ ਸਾਹਮਣਾ ਕਰਨਾ ਪੈਂਦਾ ਹੈ ਕਿ ਜਲਿਆਂਵਾਲੇ ਬਾਗ ਦੇ ਵਿੱਚ ਜਦੋਂ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ ਸੀ, ਸੈਂਕੜੇ ਲੋਕਾਂ ਨੇ ਆਪਣੀਆਂ ਜਾਨਾਂ ਤੇ ਆਪਣੀ ਆਬਰੂ ਬਚਾਉਣ ਵਾਸਤੇ ਖੂਹਾਂ ਦੇ ਵਿੱਚ ਛਾਲਾਂ ਮਾਰਤੀਆਂ ਸੀ।
ਬਿਲਕੁਲ ਜੀ,
ਉਸ ਵੇਲੇ ਫਿਰ ਇਹ ਵੀ ਜ਼ਿਕਰ ਹੁੰਦਾ ਕਿ ਜਿਹੜਾ ਹੈਗਾ ਜਨਰਲ ਡਾਇਰ ਨੂੰ ਖਾਣਾ ਕਿਹੜੇ ਖਾਨਦਾਨ ਨੇ ਖਵਾਇਆ ਸੀ।
ਬਿਲਕੁਲ ਜੀ।
ਇਹ ਵੀ ਇਤਿਹਾਸ ਦੀਆਂ ਕਿਤਾਬਾਂ ਦੇ ਵਿੱਚ ਜ਼ਿਕਰ ਹੁੰਦਾ ਕਿ ਫਿਰ ਉਹਨੂੰ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜਾ ਸਨਮਾਨਿਤ ਵੀ ਕੀਤਾ ਗਿਆ ਸੀ ਤੇ ਕਰਵਾਇਆ ਕਿਹਨੇ ਸੀ, ਗੱਲਾਂ ਸਾਰੀਆਂ ਸਾਹਮਣੇ। ਵਿਕਰਮ ਦੇ ਦਾਦਾ ਜੀ ਜਿਹੜੇ ਹੈਗੇ ਆ, ਉਹ ਇਸ ਦੇਸ਼ ਦੇ ਡਿਪਟੀ ਡਿਫੈਂਸ ਮਿਨਿਸਟਰ ਵੀ ਰਹੇ ਹੈ ਜੇ ਉਹਨਾਂ ਦੇ ਆਪਣੇ ਪਰਿਵਾਰ ਦੀ ਗੱਲ ਕਰੀਏ, ਉਹ ਆਪ ਵਜ਼ੀਰ ਰਹੇ ਹੈ।
ਜੀ।
ਉਹਨਾਂ ਦੇ ਭੈਣ ਜੀ ਕੇਂਦਰ ਦੇ ਵਿੱਚ ਵਜ਼ੀਰ ਰਹੇ ਹੈ, ਜੀਜਾ ਜੀ ਉਹਨਾਂ ਦੇ ਪੰਜਾਬ ਦੇ ਡਿਪਟੀ ਮੁੱਖ ਮੰਤਰੀ ਰਹੇ। ਬਹੁਤ ਵੱਡੇ ਬੰਦੇ ਹੈ। ਜੇ ਫਰਕ ਦਾ ਫਰਕ ਪੈਂਦਾ ਹੈ, ਸਾਰਾ ਕੁਝ ਪੈਂਦਾ ਹੈ। ਤਾਂ ਇਸ ਕਰਕੇ ਮਤਲਬ ਜਿਹੜੀ ਉਹ ਐਨਕਾਂ ਤੋਂ ਉਹਨਾਂ ਦੀ ਗੱਲ ਸ਼ੁਰੂ ਹੋਈ ਸੀ, ਉਹ ਕਹਿੰਦਾ ਮੈਂ ਸਧਾਰਨ ਬੰਦਾ, ਉਹ ਕਹਿੰਦਾ ਮੈਂ ਆਮ ਬੰਦਾ, ਤੇ ਉਹ ਕਹਿੰਦਾ ਜੀ ਆਮ ਬੰਦਾ ਤਾਂ ਮੈਂ ਆ।
ਜੀ।
ਇੱਥੇ ਗੱਲ ਚੱਲਦਿਆਂ ਚੱਲਦਿਆਂ ਤੇ ਚੰਦੀ ਸਾਹਿਬ ਅਚਨਚੇਤ ਫਿਰ ਕੀ ਹੁੰਦਾ, ਉਹਨਾਂ ਦੀ ਸਿਕਿਉਰਿਟੀ ਵਿਡਰਾ ਹੋ ਜਾਂਦੀ ਹੈ।
ਜੀ।
ਸਿਕਿਉਰਿਟੀ ਉਹਨਾਂ ਦੀ ਸ਼ਨੀਵਾਰ ਨੂੰ ਵਿਡਰਾ ਹੋਈ ਸੀ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵਿਡਰਾ ਕੀਤੀ ਹੈ ਜਦੋਂ ਅਟੈਕ ਹੋਣਾ ਸ਼ੁਰੂ ਹੋ ਗਿਆ ਤੇ ਫਿਰ ਥੋੜਾ ਜਿਹਾ ਜਿਹੜਾ ਹੈਗਾ ਬੈਕਫੁੱਟ ਤੇ ਆਈ ਸਰਕਾਰ।
ਜੀ,
ਸਭ ਤੋਂ ਪਹਿਲਾਂ ਆਪਾਂ ਨੂੰ ਪਤਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਤੇ ਬਿਕਰਮ ਸਿੰਘ ਮਜੀਠੀਆ ਦੇ ਦਰਮਿਆਨ ਮਨਮੁਟਾਵ ਪੈਦਾ ਹੋ ਗਿਆ ਸੀ।
ਜੀ।
ਜਦੋਂ ਸਿੰਘ ਸਾਹਿਬਾਨ ਨੂੰ ਹਟਾਇਆ ਗਿਆ ਸੀ ਤੇ ਇੱਕ ਪ੍ਰੈਸ ਨੋਟ ਦੇ ਉੱਤੇ ਦਸਤਖਤ ਬਿਕਰਮ ਮਜੀਠੀਆ ਨੇ ਵੀ ਕੀਤੇ ਸੀ ਆਪਣੇ ਹੋਰ ਸਾਥੀਆਂ ਨਾਲ ਮਿਲ ਕੇ, ਤੇ ਉਹਨਾਂ ਨੇ ਕਿਹਾ ਸੀ ਕਿ ਜੋ ਕੁਝ ਹੋਇਆ ਉਹ ਗਲਤ ਹੋਇਆ, ਮੈਂ ਇਹਦੇ ਨਾਲ ਸਹਿਮਤ ਨਹੀਂ। ਉਸ ਵੇਲੇ ਬਿਕਰਮ ਸਿੰਘ ਮਜੀਠੀਆ ਨੂੰ ਟਾਰਗੇਟ ਕੀਤਾ ਗਿਆ ਸੀ, ਇੱਕ ਬਿਆਨ ਲੱਗਿਆ ਸੀ ਅਕਾਲੀ ਦਲ ਦੇ ਵਰਕਿੰਗ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਭੂੰਦੜ ਦਾ ਜਿਹਦੇ ਵਿੱਚ ਇਹ ਗੱਲ ਕਹੀ ਗਈ ਸੀਗੀ ਕਿ ਬਿਕਰਮ ਸਿੰਘ ਮਜੀਠੀਆ ਨੇ ਅਜਿਹਾ ਬਿਆਨ ਦੇ ਕੇ ਸੁਖਬੀਰ ਸਿੰਘ ਬਾਦਲ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ।
ਜੀ,
ਔਰ ਇੱਥੋਂ ਫਿਰ ਗੱਲ ਕਾਫੀ ਵੱਧ ਗਈ ਸੀ। ਭੂੰਦੜ ਸਾਹਿਬ ਨੇ ਫਿਰ ਉਸ ਬਿਆਨ ਨਾਲੋਂ ਆਪਣੇ ਆਪ ਨੂੰ ਅਲੱਗਾ ਕਰ ਲਿਆ ਸੀ ਕਿ ਮੇਰਾ ਤਾਂ ਇਹ ਬਿਆਨ ਹੀ ਨਹੀਂ, ਮੈਂ ਤਾਂ ਇਹ ਗੱਲ ਕਹੀ ਨਹੀਂ।
ਜੀ,
ਫਿਰ ਮੇਰਾ ਖਿਆਲ ਹੈ ਵੀ ਉਹਨਾਂ ਦੀ ਟੂਟੀ ਕਸੀ ਹੋਣੀ ਹੈ ਕਿਸੇ ਪਾਸੋਂ, ਫਿਰ ਉਹ ਕਹਿੰਦੇ ਸਮਝ ਲਿਆ ਜਾਵੇ ਕਿ ਬਿਆਨ ਮੇਰਾ ਹੀ ਹੈ ਲੇਕਿਨ ਉਦੋਂ ਤੋਂ ਉਹਨਾਂ ਦਾ ਜਿਹੜਾ ਮਨਮੁਟਾਵ ਸੀ ਤੇ ਉਹ ਬੈਠੇ ਸੀ।
ਜੀ।
ਮੈਨੂੰ ਜਾਣਕਾਰੀ ਮਿਲੀ ਹੈ ਕਿ ਸ਼ਨੀਵਾਰ ਨੂੰ ਜਦੋਂ ਇਹ ਵਾਪਸ ਲਈ ਹੈ ਸਿਕਿਉਰਿਟੀ, ਉਸ ਤੋਂ ਬਾਅਦ ਜੇ ਕੋਈ ਬੰਦਾ ਸਭ ਤੋਂ ਪਹਿਲਾਂ ਬੋਲਿਆ ਤਾਂ ਸੁਖਬੀਰ ਬਾਦਲ ਹੀ ਬੋਲਿਆ।
ਜੀ ਜੀ।
ਤੇ ਆਪਾਂ ਕੱਲ ਵੀ ਜ਼ਿਕਰ ਕੀਤਾ ਸੀ, ਸੁਖਬੀਰ ਬਾਦਲ ਨੇ ਤਿੰਨ ਬੰਦਿਆਂ ਨੂੰ ਇਹਦੇ ਲਈ ਜ਼ਿੰਮੇਵਾਰ ਠਹਿਰਾਇਆ ਸੀ ਕਿ ਅਗਰ ਵਿਕਰਮ ਦਾ ਕੋਈ ਨੁਕਸਾਨ ਆਉਂਦਾ ਹੈ, ਕੇਜਰੀਵਾਲ, ਭਗਵੰਤ ਸਿੰਘ ਮਾਨ ਤੇ ਪੰਜਾਬ ਦੇ ਡੀਜੀਪੀ ਜ਼ਿੰਮੇਵਾਰ ਹੋਣਗੇ।
ਜੀ।
ਉਹ ਤੋਂ ਬਾਅਦ ਚੰਦੀ ਸਾਹਿਬ ਫਿਰ ਪੰਜਾਬ ਦੇ ਜਿਹੜੇ ਹੈਗੇ ਹੈ ਮੰਤਰੀ ਅਮਨ ਅਰੋੜਾ ਸਾਹਿਬ, ਜਿਹੜੇ ਪੰਜਾਬ ਇਕਾਈ ਦੇ ਪ੍ਰਧਾਨ ਵੀ ਹੈ, ਉਹਨਾਂ ਦਾ ਇੱਕ ਜਿਹੜਾ ਹੈਗਾ ਬਿਆਨ ਹੁੰਦਾ ਹੈ ਉਹ ਕਹਿੰਦੇ ਦੇਖੋ ਜੀ ਇਹ ਕਰੀ ਕੀ ਜਾਂਦੇ ਹੈ, ਜਿਹੜਾ ਬੰਦਾ ਨਸ਼ਿਆਂ ਦਾ ਵਪਾਰੀ ਹੈ, ਨਸ਼ਿਆਂ ਦਾ ਸਮਗਲਰ ਹੈ, ਜੇ ਉਹਦੀ ਸਿਕਿਉਰਿਟੀ ਵਾਪਸ ਹਟਾਤੀ, ਨਸ਼ਿਆਂ ਦਾ ਕਾਰੋਬਾਰ ਕਰਦਾ ਹੈ, ਤੇ ਫਿਰ ਇਹ ਪਿੱਟਦੇ ਕਿਉਂ ਹੈ?
ਜੀ। ਜੀ।
ਨਾਲ ਹੀ ਫਿਰ ਜਿਹੜੇ ਹੈਗੇ ਆ ਹਰਪਾਲ ਸਿੰਘ ਚੀਮਾ ਨੰਬਰ 2 ਹੈ ਕੈਬਨਿਟ ਦੇ ਵਿੱਚ, ਉਹ ਕਹਿੰਦੇ ਜੀ AkaliDal ਤਾਂ ਚਲੋ ਸਾਨੂੰ ਸਮਝ ਪੈਂਦੀ ਹੈ ਕਿ ਇਹਨਾਂ ਨੇ ਤਾਂ ਦੁਖੀ ਹੋਣਾ ਹੋਣਾ ਹੈ, ਨਾਲ ਭਾਰਤੀ ਜਨਤਾ ਪਾਰਟੀ ਤੇ ਕਾਂਗਰਸ ਪਾਰਟੀ ਦਾ ਵੀ ਢਿੱਡ ਦੁਖਣ ਲੱਗ ਗਿਆ ਜੇ ਅਸੀਂ ਬਿਕਰਮ Majithia ਨੂੰ ਇਹ ਗੱਲ ਕਰਦੇ ਹਾਂ। ਕੇਜਰੀਵਾਲ ਸਾਹਿਬ ਨੇ ਭਾਵੇਂ ਬਿਕਰਮ ਦਾ ਸਿੱਧਾ ਨਾਂ ਨਹੀਂ ਲਿਆ, ਪਰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਫੈਲਿਆ ਹੈ, ਇਹਦੇ ਲਈ ਪਿਛਲੀਆਂ ਸਰਕਾਰਾਂ ਜ਼ਿੰਮੇਵਾਰ ਹੈ। ਇਹ ਸਾਰਾ ਕੁਝ ਇਹਨਾਂ ਨੇ ਸਾਰਾ ਟਾਰਗੇਟ ਕਰ ਦਿੱਤਾ। ਉਹ ਤੋਂ ਬਾਅਦ ਫਿਰ ਪੰਜਾਬ ਦੇ ਜਿਹੜੇ ADGP law and order ਹੈ ਮਿਸਟਰ ਅਰਪਿਤ ਸ਼ੁਕਲਾ, ਉਹ ਬੋਲਦੇ ਹੈ।
ਜੀ।
ਦਿਲਚਸਪ ਗੱਲ ਹੈ ਵੀ ਇਸ ਮਾਮਲੇ ਦੇ ਵਿੱਚ ਅਜੇ ਤੱਕ ਡੀਜੀਪੀ ਸਾਹਿਬ ਨੇ ਆਪਣੀ ਜ਼ੁਬਾਨ ਨਹੀਂ ਖੋਲੀ।
ਜੀ।
ਅਰਪਿਤ ਸ਼ੁਕਲਾ ਸਾਹਿਬ ਕਹਿੰਦੇ ਹੈ ਕਿ ਜਿਹੜੀ ਸਕੇਲ ਡਾਊਨ ਕੀਤੀ ਹੈ ਇਹਨਾਂ ਦੀ ਸਿਕਿਉਰਿਟੀ, ਵਾਪਸ ਨਹੀਂ ਲਈ।
ਜੀ।
ਬਿਕਰਮ Majithia ਦੇ ਕੋਲੇ ਕਹਿੰਦੇ ਇੱਕ ਗੱਡੀ ਵੀ ਹੈਗੀ ਹੈ, ਗਨਮੈਨ ਵੀ ਹੈਗੇ ਹੈ। ਪਰ ਆਪਾਂ ਕੱਲ ਵੀ ਗੱਲ ਕੀਤੀ ਸੀ ਕਿ ਜਿਹੜੀ Z+ security ਮਿਲਦੀ ਹੈ, ਉਹ ਕੱਲੀ ਇੱਕ ਸਟੇਟ ਗਵਰਨਮੈਂਟ ਦੀ ਏਜੰਸੀ ਵੱਲੋਂ ਨਹੀਂ ਦਿੱਤੀ ਜਾਂਦੀ, ਉਹਦੇ ਵਿੱਚ ਕੇਂਦਰੀ ਏਜੰਸੀਆਂ ਦੀ ਵੀ ਭੂਮਿਕਾ ਹੁੰਦੀ ਹੈ।
ਜੀ।
ਉਹ ਦੇਖਦੇ ਆ ਕਿ ਕਿਹੜੇ ਬੰਦੇ ਨੂੰ ਸਿਕਿਉਰਿਟੀ ਦੇਣ ਦੀ ਲੋੜ ਹੈ ਤੇ ਕਿਹੜੇ ਨੂੰ ਨਹੀਂ ਲੋੜ। ਜਦੋਂ ਇਹ ਗੱਲ ਅਰਪਿਤ ਸ਼ੁਕਲਾ ਜੀ ਨੇ ਕਹਿਤੀ ਤੇ ਫਿਰ ਮੋੜਵਾਂ ਜਿਹੜਾ ਹੈਗਾ ਅਟੈਕ ਹੈ, ਉਹ ਬਿਕਰਮ Majithia ਵੱਲੋਂ ਆਉਂਦਾ ਹੈ।
ਜੀ।
ਉਹ ਕਹਿੰਦਾ ਵੀ ਸਰਕਾਰ ਦੇ ਵਿੱਚ ਤਾਂ ਅਰਪਿਤ ਸ਼ੁਕਲਾ ਹੈ ਨਹੀਂ ਗੇ, ਉਹ ਤਾਂ ਲਾਅ ਐਂਡ ਆਰਡਰ ਦੇ ਏਡੀਜੀਪੀ ਹੈ।
ਜੀ।
ਦੋ ਤਿੰਨ ਗੱਲਾਂ ਉਹਨਾਂ ਨੇ ਕਹੀਆਂ। ਕਹਿੰਦੇ ਪਹਿਲੀ ਗੱਲ ਤਾਂ ਇਹ ਦੱਸੋ ਕਿ ਜਿਹੜੇ ਅਮਨ ਅਰੋੜਾ ਸਾਹਿਬ ਆਮ ਆਦਮੀ ਪਾਰਟੀ ਦੇ ਪ੍ਰਧਾਨ ਹੈ, ਉਹ ਕਹਿੰਦੇ ਸਿਕਿਉਰਿਟੀ ਵਾਪਸ ਲਈ ਹੈ। ਹਰਪਾਲ ਚੀਮਾ ਵੀ ਇਹੀ ਗੱਲ ਕਹਿੰਦੇ ਆ।
ਜੀ।
ਤੇ ਇਹ ਤਾਂ ਕਿ ਸੋਚੀ ਸਮਝੀ ਰਹੇ ਆ, ਬਾਅਦ ਦੇ ਵਿੱਚ ਕਹਿ ਦਿਓ ਕਿ ਇਹਦੇ ਕੋਲ ਸਿਕਿਉਰਿਟੀ ਆ, ਉਹ ਕਹਿੰਦੇ ਮੇਰੇ ਕੋਲ ਤਾਂ ਇੱਕ ਸਿਪਾਹੀ ਵੀ ਹੈ ਨਹੀਂ ਹੁਣ ਇਸ ਵੇਲੇ, ਮੇਰੇ ਕੋਲ ਕੋਈ ਸਿਕਿਉਰਿਟੀ ਨਹੀਂ, ਉਹ ਇਹ ਗੱਲ ਕਰਦੇ ਆ।
ਜੀ।
ਅਗਲੀ ਗੱਲ ਬਿਕਰਮ Majithia ਇਹ ਗੱਲ ਕਰਦੇ ਕਿ ਕੁਝ ਦਿਨ ਪਹਿਲਾਂ ਇੱਕ ਸੀਨੀਅਰ ਆਈਪੀਐਸ ਅਫਸਰ ਮੇਰੇ ਘਰ ਆਉਂਦਾ ਅੰਮ੍ਰਿਤਸਰ।
ਜੀ।
ਉਹਨੇ ਮੇਰੇ ਘਰ ਦਾ ਮੁਆਇਨਾ ਕੀਤਾ। ਉਹ ਇਹ ਗੱਲ ਕਹਿੰਦੇ ਆ ਕਿ ਜਿਹੜੇ ਤੁਹਾਡੇ ਸੀਸੀਟੀਵੀ ਕੈਮਰੇ ਲੱਗੇ ਆ, ਇਹਨਾਂ ਦੀ ਗਿਣਤੀ ਵਧਾਓ, ਇਹਨਾਂ ਦੀ ਕੁਆਲਿਟੀ ਵਧਾਓ।
ਜੀ। ਜੀ।
ਫਿਰ ਉਹ ਕਹਿੰਦੇ ਕਿ ਤੁਹਾਡੇ ਕੋਲੇ ਜਿਹੜੀ ਗੱਡੀ ਚੱਲਦੀ ਹੈ, ਕੀ ਉਹ ਬੁਲਟ ਪ੍ਰੂਫ ਹੈ? ਨਹੀਂ ਹੈ ਬੁਲਟ ਪ੍ਰੂਫ। ਜੇ ਬੁਲਟ ਪ੍ਰੂਫ ਨਹੀਂ ਹੈ ਤਾਂ ਤੁਸੀਂ ਆਰਸੀ ਦਿਓ, ਤੁਹਾਡੀ ਗੱਡੀ ਨੂੰ ਜਿਹੜੀ ਹੈਗੀ ਹੈ ਬੁਲਟ ਪ੍ਰੂਫ ਕਰਵਾਇਆ ਜਾਵੇ, ਇਹਦੀ ਇਜਾਜ਼ਤ ਦਿੱਤੀ ਜਾਵੇ, ਕਿਉਂਕਿ ਤੁਹਾਨੂੰ ਪਤਾ ਪੰਜਾਬ ਦੇ ਵਿੱਚ ਬੁਲਟ ਪ੍ਰੂਫ ਗੱਡੀ ਲੈਣ ਵਾਸਤੇ ਇਜਾਜ਼ਤ ਵੀ ਲੈਣੀ ਪੈਂਦੀ ਹੈ।
ਜੀ।
ਉਹ ਕਹਿੰਦੇ ਵੀ ਕੁਝ ਦਿਨ ਪਹਿਲਾਂ ਤਾਂ ਤੁਸੀਂ ਆ ਕੇ ਮੈਨੂੰ ਇਹ ਤਾਕੀਦ ਕਰਦੇ ਹੋ, ਵਾਰ-ਵਾਰ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਬੰਬ ਧਮਾਕੇ ਹੋ ਰਹੇ ਆ ਪੰਜਾਬ ਦੇ ਵਿੱਚ, ਖਾਸ ਕਰਕੇ ਮਾਝੇ ਦੇ ਵਿੱਚ ਦੇਖੀਏ ਆਪਾਂ ਤਾਂ ਮਾਝੇ ਦੇ ਵਿੱਚ ਬੰਬ ਧਮਾਕੇ ਹੋਏ।
ਜੀ।
ਮਾਝੇ ਤੋਂ ਗੱਲ ਸ਼ੁਰੂ ਹੋਈ ਹੈ, ਅਸਲ ਦੇ ਵਿੱਚ ਗੱਲ ਤਾਂ ਤੁਹਾਡੇ ਯਾਦ ਹੋਣਾ ਜੀ, ਇਹ ਪਹਿਲਾਂ ਸ਼ੁਰੂ ਹੋਈ ਸੀ ਦੁਆਬੇ ਚੋਂ।
ਬਿਲਕੁਲ।
ਦੁਆਬੇ ਦੇ ਵਿੱਚ ਸ਼ਾਇਦ ਨਵਾਂ ਸ਼ਹਿਰ ਦੇ ਇੱਕ ਸੀਆਈਏ ਸਟਾਫ ਦੇ ਉੱਤੇ ਇੱਕ ਗ੍ਰਨੇਡ ਅਟੈਕ ਹੋਇਆ ਸੀ ਬਹੁਤ ਪਹਿਲਾਂ।
ਫਿਰ ਇਹ ਮਾਝੇ ਦੇ ਕਈ ਥਾਵਾਂ ਦੇ ਉੱਤੇ ਹੋਏ ਤੇ ਉਦੋਂ ਪੰਜਾਬ ਸਰਕਾਰ ਦੇ ਜਿਹੜੇ ਅਫਸਰ ਸੀ, ਵੱਡੇ ਜਿਹੜੇ ਪੁਲਿਸ ਦੇ ਅਫਸਰ, ਉਹਨਾਂ ਨੇ ਕਦੇ ਨਹੀਂ ਇਹ ਕਿਹਾ ਸੀ ਕਿ ਬੰਬ ਧਮਾਕਾ ਹੋਇਆ। ਕਦੇ ਕਹਿੰਦੇ ਸੀ ਜੀ ਟਾਇਰ ਪਾਟ ਗਿਆ, ਕਦੇ ਕਹਿੰਦੇ ਸੀ ਜੀ ਰੈਡੀਏਟਰ ਦੇ ਵਿੱਚ ਧਮਾਕਾ ਹੋ ਗਿਆ। ਬਾਅਦ ਦੇ ਵਿੱਚ ਜਾਂਚ ਹੈ ਜਿਹੜੀ ਫਿਰ ਉਹ ਸ਼ੁਰੂ ਕਰਨੇ ਸੀ ਬੰਬ ਧਮਾਕੇ ਤੇ। ਫਿਰ ਤੁਹਾਡੇ ਯਾਦ ਇਹ ਵੀ ਹੋਣਾ ਚੰਦੀ ਸਾਹਿਬ, ਸਾਡੇ ਦਰਸ਼ਕਾਂ ਨੂੰ ਵੀ ਚੰਗੀ ਤਰ੍ਹਾਂ ਪਤਾ ਹੋਣਾ ਕਿ ਪੰਜਾਬ ਦੇ ਤਿੰਨ ਨੌਜਵਾਨਾਂ ਨੂੰ ਪੀਲੀਭੀਤ ਦੇ ਇਲਾਕੇ 'ਚ ਲਿਜਾਇਆ ਗਿਆ, ਯੂਪੀ 'ਚ ਲੈ ਕੇ ਗਏ ਸੀ।
ਜੀ ਜੀ ਜੀ।
ਉੱਥੇ ਲਿਜਾ ਕੇ ਉਹਨਾਂ ਦਾ ਇਨਕਾਊਂਟਰ ਕੀਤਾ ਗਿਆ। ਪਰਿਵਾਰਕ ਲੋਕ ਕਹਿੰਦੇ ਵੀ ਉਹ ਤਾਂ ਵਿਚਾਰੇ ਭਲੇ ਮਾਨਸ ਜਵਾਕ ਸੀਗੇ, ਨੌਕਰੀ ਪੇਸ਼ਾ ਸੀਗੇ, ਉਹਨਾਂ ਨੂੰ ਫੜ ਫੜ ਕੇ ਉੱਥੇ ਲਿਜਾਇਆ ਗਿਆ। ਪੰਜਾਬ ਦੇ ਵਿੱਚ ਵੀ ਨਿੱਤ ਐਨਕਾਊਂਟਰਾਂ ਵਾਲੀ ਗੱਲ ਹੋ ਰਹੀ ਹੈ, ਸਾਰਾ ਕੁਝ ਹੋ ਰਿਹਾ ਹੈ। ਤਾਂ ਇੱਥੇ ਠੀਕ ਕੌਣ ਹੈ ਤੇ ਗਲਤ ਕੌਣ ਹੈ, ਆਪਾਂ ਇਸ ਗੱਲ ਦੇ ਵਿੱਚ ਨਾ ਪਈਏ। ਲੇਕਿਨ ਸੁਰੱਖਿਆ ਨੂੰ ਲੈ ਕੇ ਹੁਣ ਦੋਨੇ ਦੋਨੇ ਧਿਰਾਂ ਜਿਹੜੀਆਂ ਆਹਮਣੇ ਸਾਹਮਣੇ ਹੈ।
ਜੀ।
ਵੱਡੀ ਗੱਲ ਇਹਦੇ 'ਚ ਇਹ ਹੈ ਕਿ ਮੈਂ ਜ਼ਿਕਰ ਕੀਤਾ ਸੀ ਪਹਿਲਾਂ ਕਿ ਪੰਜਾਬ ਦੇ ਵਿੱਚ ਦੋ ਬੰਦੇ ਆ ਜਿਨ੍ਹਾਂ ਦੇ ਕੋਲੇ ਪੂਰੀ ਇਨਫੋਰਮੇਸ਼ਨ ਹੁੰਦੀ ਹੈ।
ਜੀ ਜੀ।
ਜਦੋਂ ਉਹ ਗੱਲ ਕਰਦੇ ਆ ਤੇ ਉਹ ਗੱਲ ਠੋਕ ਕੇ ਕਰਦੇ ਆ, ਤੱਥਾਂ ਨਾਲ ਕਰਦੇ ਆ। ਉਹਨਾਂ ਚੋਂ ਇੱਕ ਬਿਕਰਮ Majithia ਹੈ ਤੇ ਦੂਜੇ ਹੈਗੇ ਸੁਖਪਾਲ ਸਿੰਘ ਖਹਿਰਾ।
ਜੀ।
ਬਿਕਰਮ Majithia ਦਾ ਇਹ ਵੀ ਕਹਿਣਾ ਹੈ ਕਿ ਅਸਲ ਦੇ ਵਿੱਚ ਮੇਰੇ ਨਾਲ ਰੰਜਿਸ਼ ਜਿਹੜੀ ਹੈ ਨਾ, ਮੈਂ ਹੁਸ਼ਿਆਰਪੁਰ ਵਾਲੀ ਗੱਲ ਕਰਤੀ ਸੀ। ਚੰਦੀ ਸਾਹਿਬ, ਹੁਸ਼ਿਆਰਪੁਰ ਵਾਲੀ ਗੱਲ ਕੀ ਸੀ ਕਿ ਜਦੋਂ ਹੁਸ਼ਿਆਰਪੁਰ ਬੀਨੂ ਢਿੱਲੋਂ ਨੂੰ ਨਾਲ ਲੈ ਕੇ ਸਾਡੇ ਮੁੱਖ ਮੰਤਰੀ ਸਾਹਿਬ ਇੱਕ ਜਿਹੜਾ ਉੱਥੇ ਕੋਈ ਹੁਸ਼ਿਆਰਪੁਰ ਦੇ ਵਿੱਚ ਕੋਈ ਰੈਸਟ ਹਾਊਸ ਹੈ ਦਰਿਆ ਦੇ ਉੱਤੇ, ਪਰ ਇਹ ਹਿਮਾਚਲ ਦੇ ਨਾਲ ਲੱਗਦਾ ਹੈ, ਉੱਥੇ ਕਿਤੇ ਰਾਤ ਨੂੰ ਗਏ ਸੀ, ਉੱਥੇ ਗਏ ਸੀ, ਰਾਤ ਨੂੰ ਠਹਿਰੇ ਸੀ, ਉੱਥੇ ਕੋਈ ਕਸ਼ਮਕਸ਼ ਹੋਈ।
ਜੀ।
ਉਸ ਕਸ਼ਮਕਸ਼ ਦੇ ਵਿੱਚ ਇਹ ਵੀ ਗੱਲ ਆਈ ਹੈ ਕਿ ਪੁਲਿਸ ਅਫਸਰਾਂ ਨਾਲ ਤੂੰ ਤੂੰ ਮੈਂ ਮੈਂ ਹੋਈ। ਇੱਕ ਲੇਡੀ ਆਈਪੀਐਸ ਅਫਸਰ ਸੀ, ਗਜਲਪ੍ਰੀਤ ਕੌਰ ਉਹਦਾ ਨਾਂ ਸੀ, ਉਹਦੇ ਨਾਲ ਵੀ ਤੂੰ ਤੂੰ ਮੈਂ ਮੈਂ ਹੋਈ। ਉਦੋਂ ਬਾਅਦ ਗੱਲ ਕਾਫੀ ਵੱਧ ਗਈ ਸੀਗੀ ਤੇ ਫਿਰ ਐਨਕ ਵੀ ਲੱਗ ਗਈ ਸੀ ਮਾਨ ਸਾਹਿਬ ਦੇ, ਕਈ ਦਿਨ ਐਨਕ ਲਾ ਕੇ ਫਿਰਦੇ ਰਹੇ, ਕਹਿੰਦੇ ਸੀ ਇਨਫੈਕਸ਼ਨ ਹੋਈ ਹੈ।
ਜੀ।
ਉਦੋਂ ਇਹਨੇ ਕਿਹਾ ਸੀ, ਬਿਕਰਮ Majithia ਨੇ ਕਿਹਾ ਸੀ ਕਿ ਕੋਈ ਮਤਲਬ ਜਿਹੜੀ ਹੈਗੀ ਇਨਫੈਕਸ਼ਨ ਨਹੀਂ ਹੋਈ, ਉੱਥੇ ਝਗੜੇ ਆਪਸ ਵਿੱਚ, ਸੱਟ ਲੱਗੀ ਹੈ ਇਹਨਾਂ ਦੇ, ਇਹ ਗੱਲ ਕਹਿਤੀ ਸੀ। ਉਹ ਕਹਿੰਦੇ ਗਰਮੀ ਤਾਂ ਮੇਰੇ ਨਾਲ ਇਹ ਹੈ। ਸੇਮ ਪੋਜੀਸ਼ਨ ਜੇ ਆਪਾਂ ਦੇਖੀਏ ਤਾਂ ਹਰਪਾਲ ਸਿੰਘ ਖਹਿਰਾ ਵੀ ਅੰਦਰਲੀਆਂ ਗੱਲਾਂ ਕੱਢ ਕੇ ਲੈ ਕੇ ਆਉਂਦੇ।
ਜੀ ਜੀ।
ਜਿਹੜੀ ਗੱਲ ਹਰਪਾਲ, ਸੌਰੀ, ਸੁਖਪਾਲ ਸਿੰਘ ਖਹਿਰਾ, ਜਿਹੜੀ ਗੱਲ ਸੁਖਪਾਲ ਸਿੰਘ ਖਹਿਰਾ ਹੈ ਉਹ ਕਹਿ ਦਿੰਦੇ ਆ, ਤੋੜ ਉਹਦਾ ਵੀ ਕੋਈ ਨਹੀਂ ਹੁੰਦਾ।
ਜੀ।
ਸੋ ਇਹ ਹੁਣ ਕੱਲ ਜਿਹੜੀ ਇਹਨਾਂ ਦੀ ਸਿਕਿਉਰਿਟੀ ਵਾਪਸ ਲਈ ਹੈ, ਆਪਾਂ ਨੂੰ ਪਤਾ ਹੈ ਕਿ ਸੁਖਪਾਲ ਖਹਿਰੇ ਦੀ ਤੇ ਬਿਕਰਮ Majithia ਦੀ ਆਪਸ ਵਿੱਚ ਬਣਦੀ ਨਹੀਂ।
ਜੀ।
ਦੋਨਾਂ ਦਾ 36 ਦਾ ਅੰਕੜਾ ਹੈ। ਪਰ ਸੁਖਪਾਲ ਖਹਿਰੇ ਨੇ ਵੀ ਗੱਲ ਕਿਹਾ ਕਿ ਗਲਤ ਹੋਇਆ ਜੋ ਕੁਝ ਹੋਇਆ, ਸਿਕਿਉਰਿਟੀ ਵਾਪਸ ਨਹੀਂ ਸੀ ਲੈਣੀ ਚਾਹੀਦੀ।
ਜੀ।
ਬੀਜੇਪੀ ਵਾਲਿਆਂ ਨੇ ਵੀ ਕਿਹਾ ਸਿਕਿਉਰਿਟੀ ਵਾਪਸ ਜਿਹੜੀ ਲਈ ਗਈ ਹੈ ਗਲਤ ਹੈ। ਉਹਨਾਂ ਦੇ ਸਪੋਕਸਪਰਸਨ ਹੈ ਬਨੀਤ ਜੋਸ਼ੀ। ਈਵਨ ਜਿਹੜੇ ਹੈਗੇ ਆ ਉਹਨਾਂ ਦੇ ਬੀਜੇਪੀ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ, ਉਹਨਾਂ ਨੇ ਵੀ ਇਹ ਗੱਲ ਕਹੀ ਹੈ।
ਜੀ।
ਕਾਂਗਰਸ ਪਾਰਟੀ ਵਾਲੇ ਪਾਸੋਂ ਵੀ ਕਹੀ ਹੈ ਕਿ ਯਾਰ ਇਹ ਜੋ ਕੁਝ ਹੋਇਆ ਨਹੀਂ ਸੀ ਹੋਣਾ ਚਾਹੀਦਾ। ਉਹਨਾਂ ਨੇ ਵੀ ਕਿਹਾ ਸਿਕਿਉਰਿਟੀ ਨਹੀਂ ਸੀ ਲੈਣੀ ਚਾਹੀਦੀ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੁੰਦਾ ਹੈ। ਮੈਨੂੰ ਲੱਗਦਾ ਹੈ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਲੜਾਈ ਇਹਨਾਂ ਦੀ ਹੋਰ ਤਿੱਖੀ ਹੋਊਗੀ, ਤੇਜ਼ ਹੋਊਗੀ। ਔਰ ਇਹ ਦੋਨੇ ਪੱਖ ਹੀ ਹੈ ਵੀ ਇਹ ਚਿੰਤਾ ਦਾ ਵਿਸ਼ਾ ਵੀ ਹੈ ਕਿ ਪਹਿਲਾਂ ਕਿਸੇ ਬੰਦੇ ਦੀ ਸਿਕਿਉਰਿਟੀ ਵਾਪਸ ਲੈਣੀ, ਤੇ ਦੂਜੀ ਗੱਲ ਮੇਰੇ ਖਿਆਲ ਵੀ ਪੰਜਾਬ ਦੇ ਲੋਕਾਂ ਨੂੰ ਥੋੜਾ ਜਿਹਾ ਜਿਹੜਾ ਹੈਗਾ ਉਹ ਜਦੋਂ ਆਪਸ ਵਿੱਚ ਲੀਡਰ ਲੜਦੇ ਹੁੰਦੇ ਆ ਨਾ, ਸੱਤਾਧਾਰੀ ਲੜਦੇ ਹੁੰਦੇ ਆ ਤੇ ਜਿਹੜੇ ਸੱਤਾ ਤੋਂ ਬਾਹਰ ਹੁੰਦੇ ਆ ਉਹ ਲੜਦੇ ਹੁੰਦੇ ਆ, ਉਦੋਂ ਲੋਕਾਂ ਨੂੰ ਥੋੜਾ ਜਿਹਾ ਸਵਾਦ ਵੀ ਆਉਂਦਾ ਵੀ ਇਹ ਪਹਿਲਾਂ ਤਾਂ ਸਾਨੂੰ ਹੀ ਕੁੱਟਦੇ ਹੁੰਦੇ ਸੀ, ਹੁਣ ਇਹ ਆਪਸ ਵਿੱਚ ਲੜਦੇ ਆ। ਤੇ ਥੋੜਾ ਬਹੁਤਾ ਫਿਰ ਆਮ ਲੋਕਾਂ ਵਾਲੇ ਪਾਸੇ ਉੱਤੇ ਜਿਹੜੀ ਹੈਗੀ ਉਹ ਟੈਕਸਾਂ ਟੂਕਸਾਂ ਵਾਲਾ ਮਾਮਲਾ ਤਾਂ ਖੈਰ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਲਾਉਣਾ ਹੁੰਦਾ ਹੈ, ਪਰ ਮਨੋਰੰਜਨ ਦੇ ਪੱਖ ਤੋਂ ਆਪਾਂ ਜ਼ਰੂਰ ਕਹਾਂਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮਨੋਰੰਜਨ ਦਾ ਸਾਧਨ ਜ਼ਰੂਰ ਬਣਨਗੇ। ਜੀ ਚੰਦੀ ਸਾਹਿਬ।
ਵਾਕਿਆ ਗੱਲ ਸਹੀ ਹੈ ਢਿੱਲੋਂ ਸਾਹਿਬ, ਪਰ ਇਹ ਨੋ ਗੋਡਿਆ ਜਿਹੜਾ ਜੋ ਕੁਝ ਹੋ ਰਿਹਾ ਪੰਜਾਬ ਦੀ ਸਿਆਸਤ ਵਾਸਤੇ।